ਉਹ ਭਰ ਲੋ ਟਰਾਲੀਆਂ ਤੇ ਖਿੱਚ ਲੋ ਤਿਆਰੀ, ਸੈਂਟਰ ਨਾ ਪੇਚਾ ਪੈ ਗਿਆ ਫੇਰ ਇੱਕ ਵਾਰੀ। ਜਦੋਂ ਕਰੇਂਗੀ ਕਿਸਾਨਾਂ ਨੂੰ ਖਰਾਬ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ Punjab ਦਿੱਲੀਏ ਨੀ ਤੇਰੀ ਹਿੱਕ ਤੇ। ਧੂਆਂ ਤੈਨੂੰ ਚੜਦਾ ਏ ਖੇਤਾਂ ਦੀ ਪਰਾਲੀ ਦਾ, ਮਿਹਨਤਾਂ ਨਾ ਪੁੱਤਾਂ ਵਾਂਗੂ ਫਸਲਾਂ ਨੂੰ ਪਾਲੀ ਦਾ। MSP ਕਰਾਉਣੀ ਤੈਨੂੰ ਯਾਦ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ Punjab ਦਿੱਲੀਏ ਨੀ ਤੇਰੀ ਹਿੱਕ ਤੇ। ਮੁਕਰੇ ਤੂੰ ਜਦੋਂ ਫਿਰ ਧਰਨੇ ਨੇ ਜੁੜੀ ਦੇ, ਦੋਸ਼ੀ ਖੁੱਲੇ ਫਿਰਦੇ ਲਖੀਮਪੁਰ ਖੀਰੀ ਦੇ। ਬੈਰੀਕੇਟਾਂ ਉੱਤੇ ਸ਼ੁਕਣੇ ਜਹਾਜ਼ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ Punjab ਦਿੱਲੀਏ ਨੀ ਤੇਰੀ ਹਿੱਕ ਤੇ। ਭਾਰਤ ਰਤਨ ਨਾਲ ਢਿੱਡ ਨਹੀਂ ਭਰਨਾ, ਸਵਾਮੀਨਾਥਨ ਰਿਪੋਰਟਾਂ ਨੂੰ ਵੀ ਪੈਣਾ ਲਾਗੂ ਕਰਨਾ। ਸਵਾਮੀਨਾਥਨ ਰਿਪੋਰਟਾਂ ਨੂੰ ਵੀ ਪੈਣਾ ਲਾਗੂ ਕਰਨਾ। ਕਾਰਪੋਰੇਟਾਂ ਨਾਲ ਛੱਡ ਦੇ ਲਿਹਾਜ਼ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ Punjab ਦਿੱਲੀਏ ਨੀ ਤੇਰੀ ਹਿੱਕ ਤੇ।